ਪ੍ਰੋਗਰਾਮ ਚ ਆ ਕੇ ਕੋਈ ਖੱਲਲ ਪਾਉਣ ਦੀ ਜ਼ਰੂਰਤ ਨਹੀਂ। ਆਪਦਾ ਨਹੀਂ ਚੰਗਾ ਲੱਗਦਾ ਤਾਂ ਬਾਹਰ ਜਾ ਕੇ ਕਰ ਸਕਦੇ ਆ। ਹੋਰ ਖੜੇ ਆ, ਉੱਥੇ ਤੁਸੀਂ ਕਰ ਸਕਦੇ ਆ। ਅਸੀਂ ਮਨਜ਼ੂਰੀ ਲੈ ਕੇ ਆਪਦਾ ਪ੍ਰੋਗਰਾਮ ਕਰ ਰਹੇ ਹਾਂ।
ਲੋਕਾਂ ਦੇ ਦੁਸ਼ਮਣ ਬੀਜੇਪੀ ਮੁਰਦਾਬਾਦ। ਅੱਜ ਫੁੱਲੋ ਮਿੱਠੀ ਪਿੰਡ ਦੇ ਵਿੱਚ ਗੁਰਪ੍ਰੀਤ ਮਲੂਕਾ, ਜਿਹੜਾ ਬੀਜੇਪੀ ਕੱਲ 6 ਮਹੀਨੇ ਪਹਿਲਾਂ ਅਕਾਲੀ ਸੀ, ਅੱਜ ਉਹ ਬੀਜੇਪੀ ਬਣ ਗਿਆ। ਇਹ ਦਲ ਬਦਲੀ ਕਰਕੇ ਆ ਜਾਂਦੇ ਆ, ਪਰ ਲੋਕਾਂ ਨੂੰ ਮੂਰਖ ਬਣਾਉਂਦੇ ਆ।
ਬੋਲਣ ਦੀ ਲੋੜ ਨਹੀਂ, ਆਪਦਾ ਬਾਹਰ ਜਾ ਵੜੋ ਜੇ ਨਹੀਂ ਤੁਹਾਨੂੰ ਚੰਗਾ ਲੱਗਦਾ।
ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਲੋਕ ਸਭਾ ਹਲਕਾ ਬਠਿੰਡਾ ਦੇ ਪਿੰਡ ਫੁੱਲੋ ਮਿੱਠੀ ਦੀ ਹੈ, ਜਿੱਥੇ ਕਿ ਬੀਜੇਪੀ ਦੇ ਉਮੀਦਵਾਰ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਤਾਂ ਕਿਸਾਨਾਂ ਵੱਲੋਂ ਆਪਣੇ ਦਿੱਤੇ ਐਲਾਨ ਦੇ ਅਨੁਸਾਰ ਬੀਜੇਪੀ ਦੇ ਉਮੀਦਵਾਰ ਦੇ ਪਤੀ ਦਾ ਵਿਰੋਧ ਤਾਂ ਕੀਤਾ ਹੀ ਗਿਆ, ਪਰ ਚੋਣ ਪ੍ਰਚਾਰ ਦੌਰਾਨ ਭਾਸ਼ਣ ਦੇ ਰਹੇ ਬੀਜੇਪੀ ਉਮੀਦਵਾਰ ਦੇ ਪਤੀ ਦਾ ਭਾਸ਼ਣ ਪਿੰਡ ਦੀ ਸੱਥ ਵਿੱਚ ਸੁਣ ਰਿਹਾ ਬੈਠਾ ਇੱਕ ਪਿੰਡ ਵਾਸੀ ਹੀ ਬੀਜੇਪੀ ਉਮੀਦਵਾਰ ਦੇ ਪਤੀ ਉੱਤੇ ਤੱਤਾ ਹੋ ਗਿਆ ਅਤੇ ਕਿਸਾਨ ਨੇ ਗੁਰਪ੍ਰੀਤ ਸਿੰਘ ਮਲੂਕਾ ਨੂੰ ਸਵਾਲ ਜਵਾਬ ਕਰਨੇ ਸ਼ੁਰੂ ਕਰ ਦਿੱਤੇ, ਜਿਸ ਕਾਰਨ ਮਾਹੌਲ ਤਣਾਅਪੂਰਨ ਹੋ ਗਿਆ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਬੀਜੇਪੀ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕਰਨੀ ਸ਼ੁਰੂ ਕਰ ਦਿੱਤੀ। ਇਸ ਮੌਕੇ ਪਿੰਡ ਵਾਸੀ ਅਤੇ ਯੂਨੀਅਨ ਦੇ ਆਗੂਆਂ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਵੱਲੋਂ ਜਿਹੜਾ ਫੈਸਲਾ ਕੀਤਾ ਹੈ ਕਿ ਜਿਹੜੀ ਬੀਜੇਪੀ ਲੋਕਾਂ ਦੀ ਕਾਤਲ ਹੈ, ਕਿਸਾਨਾਂ ਨੂੰ ਇਹ ਗੱਡੀਆਂ ਚੜਾਉਣ ਵਾਲੀ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਪਰ ਇੱਥੋਂ ਦੀ ਪੁਲਿਸ ਹੈ ਜਿਹੜੀ, ਉਹੀ ਲੋਕਾਂ ਦੇ ਵੱਧ ਦਬਾਅ ਬਣਾ ਰਹੀ ਹੈ। ਕੱਲ ਹਰਿਆਣੇ ਦੇ ਵਿੱਚ ਖੱਟਰ ਦਾ ਕਾਫਲਾ ਲੰਘਿਆ, ਹਰਿਆਣੇ ਦੀ ਪੁਲਿਸ ਨੇ ਕੋਈ ਕਿਸਾਨਾਂ ਨੂੰ ਕਿਹਾ, ਪਰ ਇੱਥੋਂ ਦੀ ਜਿਹੜੀ ਪੁਲਿਸ ਹੈ ਉਹ ਲੋਕਾਂ ਨੂੰ ਪੁਲਿਸ ਹੀ ਦਵਾ ਰਹੀ ਹੈ। ਇਹ ਸਾਡੇ ਘਰਾਂ ਚੋਂ ਸਾਡੇ ਕਿਸਾਨਾਂ ਦੇ ਪੁੱਤ ਆ, ਪਰ ਜਿਹੜੀ ਬੀਜੇਪੀ ਦੀ ਕਿਸਾਨਾਂ ਨੂੰ ਕਤਲ ਕਰਨ ਵਾਲੀ ਸਰਕਾਰ ਆ, ਅਸੀਂ ਇਹਦਾ ਵਿਰੋਧ ਕਰਦੇ ਰਹਾਂਗੇ।
ਕੀ ਲੱਗਦਾ ਬੀਜੇਪੀ ਦੀ ਸਰਕਾਰ ਵਾਸਤੇ ਆਪ ਦੀ ਸਰਕਾਰ ਹੈ ਜਿਹੜੀ ਉਹ ਪੰਜਾਬ ਦੀ ਪੁਲਿਸ ਸਖਤ ਹੋਈ ਹੈ?
ਬੀਜੇਪੀ ਹੈ ਜੀ, ਜਿਹੜੀ ਪੰਜਾਬ ਦੀ ਪੁਲਿਸ ਹੈ, ਸਣੇ ਪੰਜਾਬ ਦੀ ਸਰਕਾਰ ਬੀਜੇਪੀ ਨਾਲ ਰਲੀ ਹੋਈ ਹੈ। ਇਹ ਲੋਕਾਂ ਦੇ ਸਾਹਮਣੇ ਤਾਂ ਕੁਝ ਹੋਰ ਬਣੀ ਹੋਈ ਹੈ, ਪਰ ਬੀਜੇਪੀ ਦੇ ਲੀਡਰਾਂ ਨੂੰ ਪ੍ਰਚਾਰ ਕਰਨ ਵਾਸਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਪੁਲਿਸ ਹੈ, ਉਹ ਫੁੱਲ ਸਪੋਰਟ ਕਰ ਰਹੀ ਹੈ।
ਮਾਮਲਾ ਹੋਇਆ ਅੱਜ, ਕੀ
ਹੁਣ ਕੀ ਗੱਲ ਕੀ ਹੋਈ ਹੈ ਤੁਹਾਡੀ?
ਅੱਜ ਫੁੱਲੋ ਮਿੱਠੀ ਪਿੰਡ ਦੇ ਵਿੱਚ ਗੁਰਪ੍ਰੀਤ ਮਲੂਕਾ, ਜਿਹੜਾ ਬੀਜੇਪੀ ਕੱਲ 6 ਮਹੀਨੇ ਪਹਿਲਾਂ ਅਕਾਲੀ ਸੀ, ਅੱਜ ਉਹ ਬੀਜੇਪੀ ਬਣ ਗਿਆ। ਇਹ ਦਲ ਬਦਲੀ ਕਰਕੇ ਆ ਜਾਂਦੇ ਆ, ਪਰ ਲੋਕਾਂ ਨੂੰ ਮੂਰਖ ਬਣਾਉਂਦੇ ਆ। ਅਸੀਂ ਰੋਜ਼ਗਾਰ ਦੇਵਾਂਗੇ, ਅਸੀਂ ਨੌਕਰੀਆਂ ਦੇਵਾਂਗੇ, ਪਰ ਭਰਾਵੋ ਜਿਹੜੀ ਇਹ ਬੀਜੇਪੀ ਹੈ, ਇਹ ਅਸਲ ਤਾਂ ਸਾਰੇ ਲੋਕਾਂ ਦੀ ਦੁਸ਼ਮਣ ਸਰਕਾਰ ਹੈ, ਕਿਉਂਕਿ ਇਹ ਧਰਮ ਦੇ ਨਾਂ ਦੇ ਉੱਤੇ ਰਾਜ ਕਰਨਾ ਚਾਹੁੰਦੀ ਹੈ। ਲੋਕਾਂ ਦੀਆਂ ਧਾਰਮਿਕ ਭਾਵਨਾ ਭੜਕਾ ਕੇ ਲੋਕਾਂ 'ਚ ਵੰਡੀਆਂ ਪਾਉਣੀਆਂ ਚਾਹੁੰਦੀ ਹੈ। ਇਸ ਕਰਕੇ ਅਸੀਂ ਸਾਰੇ ਹੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਬੀਜੇਪੀ ਦਾ ਬਾਈਕਾਟ ਕਰੋ, ਪਿੰਡਾਂ ਦੇ ਵਿੱਚ ਵੜਨ ਨਾ ਦਿਓ।
ਇਹ ਪਰਮਪਾਲ ਕੌਰ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਸਾਨੂੰ ਮਿਲਿਆ ਸੀ ਵੀ ਉਹ ਆਉਣਗੇ, ਪਰ ਜੋ ਉਹਨਾਂ ਦੇ ਲੜਕੇ ਜਿਹੜੇ ਉਹ ਇੱਥੇ ਪਹੁੰਚੇ ਹੈ। ਉਹਨਾਂ ਦੇ ਆਉਣ ਦੇ ਵਿੱਚ ਜਿਹੜਾ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੱਲਦਾ, ਅੱਜ ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਤੇ ਬੀਕੇਯੂ ਡਕੌਂਦਾ ਮਨਜੀਤ ਸਿੰਘ ਧਨੇਰ ਦੋਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ, ਕਿਉਂਕਿ ਜਦੋਂ ਦਿੱਲੀ ਜਾਂਦੇ ਕਿਸਾਨਾਂ ਤੇ ਇਹਨਾਂ ਰਾਹ 'ਚ ਕਿੱਲ ਕੱਢੇ, ਦਿੱਲੀ ਜਾਣ ਨਹੀਂ ਤਾਂ 750 ਕਿਸਾਨ ਆ ਜਿਹੜੇ ਸਾਡੇ ਇਸ ਬੀਜੇਪੀ ਦੀ ਸਰਕਾਰ ਨੇ ਉੱਥੇ ਸ਼ਹੀਦ ਕੀਤੇ ਹੈ। ਉਸ ਦੇ ਵਿਰੋਧ ਦੇ ਵਿੱਚ ਹਰ ਹਾਲਤ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਵਿਰੋਧ ਕਰਦੇ ਹਾਂ, ਪਹਿਲਾਂ ਵੀ ਕਰਦੇ ਹਾਂ, ਹੁਣ ਵੀ ਕਰਦੇ ਰਵਾਂਗੇ ਤੇ ਜਿੱਥੇ ਵੀ ਕਿਸੇ ਪਿੰਡ ਦੇ ਵਿੱਚ ਆਉਣਗੇ ਉੱਥੇ ਵਿਰੋਧ ਕਰਾਂਗੇ ਤੇ ਪਿੰਡਾਂ 'ਚੋਂ ਵੜਨ ਨੂੰ ਰੋਕਾਂਗੇ। ਭਾਵੇਂ ਇੱਥੇ ਠੀਕ ਹੈ ਵੱਡੀਆਂ ਧਾੜਾਂ ਲਾ ਕੇ ਪ੍ਰਸ਼ਾਸਨ ਦੇ ਸਹਾਰੇ ਦੇ ਨਾਲ ਇਹ ਵੜਦੇ ਆ, ਪਰ ਲਗਾਤਾਰ ਜਿੱਥੇ ਵੀ ਇਹ ਜਾਣਗੇ ਲਗਾਤਾਰ ਇਹਨਾਂ ਦਾ ਪਿੱਛਾ ਕਰਾਂਗੇ, ਕਾਲੀਆਂ ਝੰਡੀਆਂ ਵਿਖਾ ਕੇ ਰੋਸ ਕਰਾਂਗੇ। ਇਹਨਾਂ ਦੇ ਵਿਰੁੱਧ ਜਿਹੜੀ ਨਾਅਰੇਬਾਜ਼ੀ ਹੈ ਉਹ ਲਗਾਤਾਰ ਕਰਦੇ ਰਹਾਂਗੇ ਤੇ ਪਿੰਡਾਂ ਦੇ ਵਿੱਚ ਇਹਨਾਂ ਦਾ ਵੱਧ ਤੋਂ ਵੱਧ ਬਾਈਕਾਟ ਦਾ ਸੱਦਾ ਦੇਵਾਂਗੇ। ਜਿਹੜੇ ਵੀ ਪਿੰਡਾਂ ਦੇ ਸਾਡੇ ਕਿਸਾਨ ਆ ਜਾਂ ਕੋਈ ਮਜ਼ਦੂਰ ਹੈ, ਇਹਨਾਂ ਨੂੰ ਸੱਦਦੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ, ਕਿਉਂਕਿ ਵੀ ਜਿਹੜੀ ਲੜਾਈ ਹੈ ਜਿਹੜੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ, ਇਹ ਸਾਰਿਆਂ ਦੀ ਸਾਂਝੀ ਲੜਾਈ ਹੈ। ਇਸ ਕਰਕੇ ਇਹਨੂੰ ਪਿੰਡਾਂ ਦੇ ਵਿੱਚੋਂ ਨਹੀਂ ਸੱਦਣਾ ਚਾਹੀਦਾ ਤੇ ਤਾਂ ਜੋ ਜਿਹੜਾ ਸਾਰਾ ਸੰਯੁਕਤ ਕਿਸਾਨ ਮੋਰਚੇ ਦੀ ਆਪਣੀ ਕਾਲ ਹੈ ਸਹੀ ਜਾਗ ਤੇ ਸਾਰਿਆਂ ਦੀ ਜਿਹੜੀ ਜ਼ਮੀਨਾਂ ਦੀ ਰਾਖੀ ਆਪਾਂ ਕਰਨ ਦੀ ਗੱਲ ਕਰਦੇ ਹਾਂ। ਨਾਲ ਉਹਦੇ ਜਿਹੜੇ ਛੋਟੇ ਦੁਕਾਨਦਾਰ ਹੈ ਇਹ ਵੀ ਰਗੜੇ ਜਾਣੇ। ਇਸ ਕਰਕੇ ਸਾਰਿਆਂ ਨੂੰ ਸਾਡੀ ਬੇਨਤੀ ਹੈ ਵੀ ਪਿੰਡਾਂ ਦੇ ਵਿੱਚ ਨਾ ਸੱਦੋ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਲਗਾਤਾਰ ਅਸੀਂ ਆਪਦਾ ਵਿਰੋਧ ਇਹਨਾਂ ਦਾ ਜਾਰੀ ਰੱਖਾਂਗੇ।